ਇੱਕ ਵਾਰ ਇੱਕ ਹਿਰਨ ਬੈਠੀ ਹੈ ਤੇ ਕੋਲ ਸ਼ੇਰ ਬੈਠਾ ਹੈ। ਹਿਰਨ ਘਾਹ ਖਾ ਰਹੀ ਹੈ ਤੇ ਸ਼ੇਰ ਬੈਠਾ ਹੈ। ਬਾਜ ਆ ਕੇ ਕਹਿਣ ਲੱਗਾ, ਬਾਜ ਕਹਿੰਦਾ, ਹਿਰਨ, ਸ਼ੇਰ ਤੇ ਬੰਦੇ ਨੂੰ, ਜਾਨਵਰ ਨੂੰ ਵੇਖਦੇ ਹੀ ਖਾ ਜਾਂਦਾ ਹੈ। ਇਹ ਕੀ ਹੋਇਆ? ਇਹ ਅੱਜ ਤੇਰੇ ਕੋਲ ਕਿਵੇਂ ਬੈਠਾ ਹੈ? ਹਿਰਨ ਕਹਿੰਦੀ, ਕਹਿੰਦਾ ਕੋਈ ਸਮਾਂ ਸੀ, ਇਹਦੇ ਤੇ ਬਿਪਤਾ ਪਈ, ਇਹਦੇ ਤੇ ਅਹਿਸਾਨ ਕੀਤਾ, ਉਹ ਅਹਿਸਾਨ ਚੁਕਾ ਰਿਹਾ। ਅੱਛਾ, ਬਾਜ ਥੋੜ੍ਹੀ ਅੱਗੇ ਗਿਆ, ਪਾਣੀ 'ਚ ਚੂਹਾ ਡੁੱਬੀ ਜਾਂਦਾ ਹੈ। ਬਾਜ ਨੇ ਚੁੰਝ ਨਾਲ ਚੂਹੇ ਨੂੰ ਚੱਕਿਆ ਤੇ ਸੋਚਿਆ ਪੁੰਨ ਕਰ ਦਈਏ। ਆਪਣੇ ਠੰਡ ਦਾ ਟਾਈਮ ਸੀ, ਆਪਣੇ ਖੰਭਾਂ ਨੂੰ ਖਿਲਾਰ ਕੇ ਤੇ ਸੁਖਾਉਣ ਲੱਗ ਗਿਆ। ਜਿੰਨੇ ਨੂੰ ਸੁੱਕਿਆ ਤੇ ਉਹਦੇ ਖੰਭ ਕਤਰਤੇ। ਬਾਜ ਉੱਡਣ ਲੱਗਾ, ਡਿੱਗ ਪਿਆ। ਬਾਜ ਡਿੱਗੀ ਜਾਂਦਾ ਹੈ। ਉਧਰੋਂ ਹਿਰਨ ਆਈ ਕਿ ਕੀ ਹੋਇਆ? ਕਹਿੰਦਾ, ਕਮਲੀਏ, ਤੇਰੇ ਪਿੱਛੇ ਲੱਗ ਕੇ ਕਿਸੇ ਦਾ ਭਲਾ ਕੀਤਾ ਸੀ ਤੇ ਸਾਲੇ ਨੇ ਮੇਰੇ ਹੀ ਪਰ ਕੱਟਤੇ। ਤੇ ਹਿਰਨ ਕੀ ਕਹਿੰਦੀ ਐ? ਕਹਿੰਦਾ, ਬਾਜ, ਉਡਾਰੀ ਜ਼ਰੂਰ ਲੰਬੀ ਐ ਪਰ ਅਕਲ ਘੱਟ ਐ। ਕਹਿੰਦਾ, ਯਾਰੀ ਬਰਾਬਰ ਵਾਲਿਆਂ ਦੇ ਨਾਲ ਲਾਈਦੀ ਹੁੰਦੀ ਐ, ਘਰਾਣੇ ਨਾਲ ਯਾਰੀ ਲਾਈਦੀ ਹੁੰਦੀ ਐ ਜਿਹੜਾ ਅਹਿਸਾਨ ਮੰਨੇ। ਇਹੋ ਜਿਹੇ ਕੁੱਤੇ ਕਮੀਨੇ ਨਾਲ ਯਾਰੀ ਨਹੀਂ ਜਿਹੜਾ ਕੋਲ ਬਹਿ ਕੇ ਤੁਹਾਡੀਆਂ ਜੜ੍ਹਾਂ ਵੱਢ ਦੇਵੇ।